भारतीय किसान यूनियन और अन्य संगठनों ने सेलो गोदाम के बाहर विरोध प्रदर्शन किया जिला गुरदासपुर के गांव छीना रेलवाला में बने सेलो गोदाम के गेट के बाहर आज बड़ी संख्या में किसान और किसान बीबिया एकत्रित हुए और धरना दिया जिसमें मुख्य रूप से भारतीय किसान यूनियन एकता उग्राहा और अन्य शामिल थे किसान संगठनों ने गोदामों को सरकारी मंडियों में बदलने का विरोध करते हुए धरना दे रहे किसानों का कहना है की हालांकि राज्य सरकार ने इन सायंत्रों को बंद करने का फैसला वापस ले लिया है लेकिन है लेकिन उन्हें डर कि सरकार निकट भविष्य में सरकारी मंडियों को खत्म करने जा रही है यहां सिर्फ किसान की फसल की सीधी खरीद होगी जिससे शुरुआत में यहां के किसानों को लालच दिया जाएगा लेकिन फिर यहां किसान भी संकट में पड़ जाएगा और हर नागरिक भी संकट में पड़ जाएगा क्योंकि इससे ये कंपनियां परेशान हो जाएंगी बाजार में अपनी मनमर्जी के दाम पर माल बेचें किसानों ने कहा कि पंजाब में मंडी व्यवस्था खत्म न की जाए और इन कोठरियों को सरकारी गोदाम घोषित किया जाए इसी मांग को लेकर वे संघर्ष कर रहे हैं तो तो सरकार अपने आप ने ਬਾਕੀ ਜਿਹੜਾ ਰੱਖਰਖaal ਲੈਣਦੇ ਨੇ ਨਾ ਇੱਕ ਆਪਣਾ ਸ਼ੋਸ਼ਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਹੋਇਆ ਸਰਕਾਰ ਇਹਨਾਂ ਨੂੰ ਆਪਣੇ ਅਥੋਂ ਛੱਡਣ ਦੀ ਤਿਆਰੀ 'ਚ ਬੈਠੀ ਆ ਕਿਉਂਕਿ ਪਿੱਛੇ ਵੇਖੋ ਤੁਸੀਂ 26 ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀ ਸਰਕਾਰ ਨੇ ਭੰਗ ਕਰਤੀਆਂ ਮਾਰਕੀਟ ਕਮੇਟੀਆਂ ਭੰਗਾਂ ਦਾ ਮਤਲਬ ਵੀ 26 ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ ਉਹ ਮਾਰਕੀਟ ਕਮੇਟੀ ਇੱਕ ਬਟਾਲਾ ਮਾਰਕੀਟ ਕਮੇਟੀ ਆ ਉਹ ਥਲੇ ਉਹ ਕਿੰਨਾ ਮੰਡੀ ਸਿਸਟਮ ਆ ਇੱਕ ਬਟਾਲੇ ਦੀ ਪੱਕੀ ਮੰਡੀ ਆਉਂਦੀ ਫਤੇਗੜ ਦੀ ਆਉਂਦੀ ਡੇਰਾ ਕਲਾਨ ਔਰ ਠੀਕ ਆ ਜਿਹੜੀਆਂ ਕੱਚੀਆਂ ਮੰਡੀਆਂ ਨੇ ਜਦਾਂ ਨਸ਼ਹਰੇ ਦੀ ਹੋ ਗਈ ਬ ਕਾਦੀਆਂ ਦੀ ਮੰਡੀਆਂ ਹੋ ਗਿਆ ਇੱਕ ਮਾਰਕੀਟ ਕਮੇਟੀ ਭਾਂਗੋ ਨਾ ਕਿੰਨਾ ਮੰਡੀ ਸਿਸਟਮ ਜਿਹੜਾ ਖਤਮ ਹੋ ਜਾਣਾ ਹੋਈ ਤੇ ਜਿਹੜਾ ਸਰਕਾਰ ਸਿੱਧਾ ਇੱਥੇ ਮਾਲਾਂ ਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਕੋਸ਼ਿਤ ਕਰ ਦਿੱਤਾ ਗਿਆ ਵਾ ਜਿਹੜਾ ਸਰਕਾਰੀ ਕਦਮ ਹੁੰਦਾ ਕਦੀ ਮਾਰਕੀਟ ਯਾਰਡ ਕੋਸ਼ਿਤ ਨਹੀਂ ਹੁੰਦਾ ਤੁਸੀਂ ਪੰਜ ਸੱਤ ਦੇ ਸਰਕਾਰੀ ਕਦਮ ਵੇਖ ਲਓ ਵੇਅਰ ਹਾਊਸ ਦੇ ਵੇਖ ਲਓ ਐਫਸੀ ਦੇ ਵੇਖ ਲਓ ਜਿਹੜੇ ਪਹਿਲੇ ਨੇ ਉਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਸੀ ਵੇਚਦਾ ਮਾਲ ਮੰਡੀ ਚੋ ਚੋਕ ਉਥੇ ਲੱਗਦਾ ਸੀ ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਕੋਸ਼ਿਸ਼ ਕਰਤਾ ਵਾ ਵਾਪਸ ਕਰਨਾ ਇਸ ਨੂੰ ਵੀ ਵਾਪਸ ਹੋ ਜਾਂਦਾ ਹੈ ਨੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ ਅਜੇ ਵੀ ਜਿਹੜੀਆਂ ਵੀ ਚੋਕੋ ਜਿ ਮੰਡੀਆਂ ਨੇ ਨਾ ਉਹ ਭੰਗ ਕੀਤੀਆਂ ਜਿੱਦਾਂ ਸ਼ਹਿਰੇ ਦੀ ਮੰਡੀ ਭੰਗਾ ਉਹ ਨਹੀਂ ਹੈ ਨਾ ਇਹ ਦੁਬਾਰਾ ਡੀਸੀ ਇਹਨਾਂ ਨੇ ਹੁਕਮ ਦਿੱਤਾ ਵੀ ਚੱਲਣਗੀਆਂ ਇਸ ਕਰਕੇ ਇਹ ਜਿਹੜਾ ਸਟੇਟਸ ਹੈ ਲੋਨ ਉੱਪਰ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਵਾ ਇੱਥੇ ਨਾ ਆਇਆ ਆਵੇ ਹੋਇਆ ਇਹਦੇ ਨਾਲ ਅਧਿਕਾਰ ਚਲਿਆ ਹੋਇਆ ਲੇਕਿਨ ਜਿਹੜਾ ਫ੍ਰੀ ਦਸੂ ਮਿਲਦਾ 80 ਕਰੋੜ ਉਹ ਬਿਲਕੁਲ ਨਹੀਂ ਮਿਲਿਆ ਤੁਸੀਂ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤਾਂ ਸਰਕਾਰ ਕਿਵੇਂ ਦਊਗੀ ਫ੍ਰੀ ਸਰਕਾਰ ਨੇ ਬਿਲਕੁਲ ਨਹੀਂ ਦੇਣਾ ਸਰਕਾਰ ਦੇ ਪਿੱਛੇ ਸਟੀਮ ਲਿਆ ਲਿਆ ਗਈ ਹੋਈ ਹੈ ਉਹ ਪਿਛਲ ਗਈ ਹੋਈ ਹੈ ਕਿ 2 ਰੁਪਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟਲ ਕਲਕ ਲੈਂਦੇ ਹੋ ਉਹ ਤੁਹਾਡੇ ਖਾਤਿਆਂ 'ਚ 200 ਰੁਪਏ ਪਾ ਦਾਂਗੇ ਕਿ ਉਹ ਜਿਹੜਾ ਆਟਾ ਲੈ ਲਿਓ ਉਹ ਜਦੋਂ ਆਟਾ ਲੈਣ ਜਾਂਦੇ ਦੁਕਾਨ ਤੋਂ ਆਟਾ 50 60 ਰੁਪਏ ਮਿਲਦਾ ਤੇ ਉਹ ਆਟਾ ਲੈਣ ਗਿਆ ਜਿਹੜਾ ਵਿਅਕਤੀ ਆ ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਕ ਵੀ ਵਿਚੋਲਾ ਆਵੇ ਇਸ ਕਰਕੇ ਉਹ ਪਕਮਰੀ ਦਾ ਸ਼ਿਕਾਰ ਹੁੰਦੇ ਲੋਕ ਬਹੁਤ ਸਾਰੇ ਇਹਦੇ ਦਾ ਮੇਨ ਮਕਸਦ ਇਹ ਹੈ ਕਿ ਇਹਨਾਂ ਸਾਈਦਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ ਕਿਉਂਕਿ ਸਰਕਾਰ ਜਦੋਂ ਮਰਜ਼ੀ ਚਾਹੁੰਦੀ ਹੈ ਨੋਟੀਫਿਕੇਸ਼ਨ ਜਾਰੀ ਕਰਕੇ ਮੰਡੀਆਂ ਨੂੰ ਖਤਮ ਕਰਕੇ ਇਧਰ ਚਲਾਉਣ ਦੀ ਸ਼ੁਰੂ ਕਰ ਦਿੰਦੀ ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਆ ਇਹਦੇ ਨੂੰ ਵਾਪਸ ਲੈਂਦੇ ਨੇ ਹੁਣ ਫੇਰ ਇਹਨਾਂ ਵਾਪਸ ਲੈ ਲਿਆ ਪਰ ਇਹਦਾ ਕੋਈ ਪੱਕਾ ਹੱਲ ਜਾ ਕੇ ਸਰਕਾਰੇ ਕੋ ਆਪਣੇ ਕੰਟਰੋਲ ਚ ਲਾਵੇ ਜੇ ਸਰਕਾਰ ਕੰਟਰੋਲ ਚ ਨਹੀਂ ਲੈਂਦੀ ਇਹ ਪਧਰੇ ਹੀ ਕਰਨੇ ਪੈਣਗੇ ਫਿਰ ਹੋਰ ਤੇ ਕੋਈ ਮੈਨੂੰ ਹੱਲ ਲੱਗਦਾ ਨਹੀਂ ਇਹਦਾ ਫਿਰ ਕੀ ਕਰੀਏ ਲੱਗਦਾ ਹੈ ਇਹ ਇੱਕ ਮੀਜ਼ੀ ਕਰਨ ਵਾਲਾ ਕਸ ਇਹਦਾ ਨੁਕਸਾਨ ਹੋ ਸਕਦਾ ਬਿਲਕੁਲ ਬਹੁਤ ਵੱਡਾ ਨੁਕਸਾਨ ਹੈ ਇਸੇ ਕਰਕੇ ਤੇ ਕਈ ਸਾਰੇ ਲੋਕ ਤੋਂ ਕਿਉਂਕਿ ਇਹਦਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਤੇ ਬਾਅਦ ਵਿੱਚ ਹੁੰਦਾ ਹੈ ਪਹਿਲਾਂ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੁੰਦਾ ਹੈ ਕਿ ਜਿਤਨਾ ਹੁਣ ਵੇਚ ਲੋ ਹਿਮਾਚਲ ਚ ਇਹਨਾਂ ਸੇਵ ਖਰੀਦੇ 20 ਰੁਪਏ ਖਰੀਦ ਕੇ 200 ਰੁਪਏ ਵੇਚੇ ਆਮ ਲੋਕਾਂ ਨੂੰ ਮਹਿੰਗੇ ਮਿਲੇ ਸਾਨੂੰ ਤੇ ਕਿਸਾਨ ਤੇ ਕਿਸਾਨ ਤੇ ਸਭ ਕੋ ਸਮਝ ਚੁੱਕੇ ਆ ਕਿ ਜਿਹੜਾ ਨੁਕਸਾਨ ਸਾਨੂੰ ਹੋਣਾ ਪਰ ਜਿਨ੍ਹਾਂ ਨੂੰ ਪਹਿਲਾਂ ਨੁਕਸਾਨ ਹੋਣਾ ਵਾ ਉਹਨਾਂ ਨੂੰ ਸਮਝਣ ਦੀ ਲੋੜ ਆ ਕਿਉਂਕਿ ਆਰ ਪੀ ਖਤਮ ਹੋਣਿਆ ਲੇਬਰ ਜਿਹੜੀ ਮੰਡੀਆਂ ਚ ਖਤਮ ਹੋਣੀਆਂ ਜਿਹੜੀਆਂ ਛੋਟੀਆਂ ਬਤਾਨਾ ਮੰਡੀਆਂ ਚੱਲਦੀਆਂ ਉਹ ਖਤਮ ਹੋਣੀਆਂ ਕਿਉਂਕਿ ਮੰਡੀਆਂ ਹੀ ਖਤਮ ਹੋ ਜਾਣੀਆਂ ਜਿੱਥੋਂ ਤੇ ਸਾਨੂੰ ਤੇ ਇਹ ਨੁਕਸਾਨ ਨਾ ਕਿ ਜਦੋਂ ਵੱਡਾ ਨੁਕਸਾਨ ਆ ਜਦੋਂ ਸਰਕਾਰ ਵਿੱਚੋਂ ਨਿਕਲ ਜਾਂਦੀ ਆ ਕਈ ਵਾਰ ਗੱਲ ਹੋਈ ਇਹਨਾਂ ਦੇ ਆਪਸ ਵਿੱਚ ਨਾ ਉਹ ਕਹਿੰਦੇ ਕਿ ਤੁਹਾਨੂੰ ਕੋਈ ਨਚਾਰ ਨਾ ਦੇਖੋ ਵੱਡਾ ਨੁਕਸਾਨ ਆ ਤੇ ਜਦੋਂ ਸਰਕਾਰ ਵਿੱਚੋਂ ਨਿਕਲ ਗਈ ਤੇ ਫੇਰ ਆਪਾਂ ਕਿਹਨੂੰ ਪੁੱਛਾਂ ਉਹ ਪੰਜਾਬੀ ਦੀ ਸਿੱਧੀ ਗੱਲ ਕਿਹੜੀ ਮਾਂ ਨੂੰ ਮਾਸੀ ਕਵਾਂਗੇ ਜਦੋਂ ਸਰਕਾਰੀ ਵਿੱਚੋਂ ਨਿਕਲ ਗਈ ਤੇ ਅਸੀਂ ਕਿਨੂੰ ਕਿਨੂੰ ਜਾ ਕੇ ਹੁਣ ਮੇਲਾ ਦਾ ਦੇਖੋ ਕੀ ਹਾਲ ਕਿੰ ਲਾਈਨਾਂ ਲੱਗਦੀਆਂ ਵਾ ਨੰਮੀਆਂ ਨੰਮੀਆਂ ਲਾਈਨਾਂ ਤੇ ਜੇਕਰ ਨਾਲ ਕਿੰਨੇ ਕਿੰਨੇ ਦਿਨ ਕਿਸਾਨ ਉੱਥੇ ਰਹਿੰਦੇ ਆ ਤੇ ਫਿਰ ਕਿਤੇ ਆਪਣਾ गन्ना ਉੱਥੇ ਸੁੱਟ ਕੇ ਆਉਂਦੇ ਆ ਇਹੋ ਜਿਹਾ ਹਾਲ ਇੱਥੇ ਹੋ ਜਣਾ ਵਾ ਬਹੁਤ ਲੰਬੀਆਂ ਲਾਈਨਾਂ ਨੇ ਇਹ ਹਜੇ ਗੰਨਾ ਤੇ ਥੋੜੇ ਲੋਕ ਲਾਉਂਦੇ ਨੇ ਇਹ ਜਿਹੜੀ ਕੀ ਕਰੀਦਨ ਨੂੰ ਬਣਾਏ ਗਏ ਨੇ ਉਹ ਤੇ ਬਹੁਤ ਲੰਬੀਆਂ ਲਾਈਨਾਂ ਲੱਗਣੀਆਂ ਵਾ ਮਹੀਨਾ ਮਹੀਨਾ ਵਾਰੀ ਨਹੀਂ ਆਉਣੀ ਇਥੇ ਲਹਣ ਦੀ ਵਾਰੀ ਨਹੀਂ ਆਉਣੀ ਫਿਰ ਉਸ ਤੋਂ ਬਾਅਦ ਜਿਹੜਾ ਇਹਦੀ ਪੇਮੈਂਟ ਆ ਪੇਮੈਂਟ ਜੋ ਮਿਲਾਂ ਵਾਲੇ ਹਾਲ ਕਰਦੇ ਆ ਉਹੀ ਕਿਸਾਨਾਂ ਦਾ ਹਾਲ ਹੋਣਾ ਜਦੋਂ ਮਰਜ਼ੀ ਹੋਏ ਕਿ ਦੇਣਗੇ ਅਜੇ ਤੱਕ 2-2 ਸਾਲ ਬਾਅਦ ਵੀ ਨਹੀਂ ਦਿੰਦੇ ਉਹ ਵੀ ਲੜਮਾ ਪੈਂਦਾ ਹੈ ਲੜ ਕੇ ਤੇ ਫਿਰ ਲੈਣੀ ਪੈਂਦੀ ਆ ਸਾਨੂੰ ਉਹੀ ਹਾਲ ਜਿਹੜਾ ਇੱਥੇ ਆਉਣਾ ਪਰ ਇਹਦਾ ਨੁਕਸਾਨ ਜਿਹੜਾ ਉਹ ਤੇ ਚਲੋ ਅਜੇ ਆਮ ਲੋਕਾਂ ਨੂੰ ਨੁਕਸਾਨ ਨਹੀਂ ਪੜੇ ਇਹਦਾ ਆਮ ਲੋਕਾਂ ਨੂੰ ਨੁਕਸਾਨ ਹੋਣਾ ਕਿਉਂਕਿ ਇੱਥੇ ਕਣਕ ਇੱਥੇ ਉਹ ਚੀਜ਼ ਜਾਣੀ ਆ ਕਿ ਜਿਹੜੀ ਆਮ ਗਰੀਬ ਲੋਕਾਂ ਬੰਦੇ ਨੂੰ ਜ਼ਰੂਰਤ ਹੈ ਮੈਂ ਦੇਖਣ ਡਿਆ ਇੱਕ ਦਿਨ ਕਿਹਨੇ ਵੀਡੀਓ ਪਾਈ ਸੀ ਇੱਕ ਬੱਚੀ ਛੋਟੀ ਸੀ ਪਾਣੀ ਦੇ ਵਿੱਚ ਪੇਕੇ ਰੋਟੀਆਂ ਖਾ ਰਹੀ ਸੀ ਇੰਨਾ ਧੋਖਾ ਆ ਤੇ ਮੈਨੂੰ ਲੱਗਦਾ ਜੇ ਇਹ ਹਾਲ ਹੋ ਗਿਆ ਨਾ ਤੇ ਉਹ ਰੋਟੀ ਪਾਣੀ ਚ ਭੇ ਨਮ ਨਹੀਂ ਲੱਪਣੀ ਹੁੰਦੀ